Sea seven Australia ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਬਾਬਤ ਫੈਸਲਾ ਆਇਆ, ਅਹਿਮ ਫੈਸਲਾ ਆਇਆ। ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਗਿਆ ਕਿ ਜਿਹੜੀਆਂ ਵੀ ਕੁਤਾਹੀਆਂ ਉਹਨਾਂ ਦੇ ਬਤੌਰ ਹੋਮ ਮਿਨਿਸਟਰ ਹੋਈਆਂ ਨੇ, ਉਸ ਦੀ ਮੁਆਫੀ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਮੰਗਣ। ਉਨੀ ਦੇਰ ਉਹ ਉਸ ਤਨਖਾਹੀਏ ਕਰਾਰ ਰਹਿਣਗੇ ਤੇ ਉਸ ਸਮੇਂ ਦੀ ਜਿਹੜੀ ਕੈਬਨਿਟ ਹੈ ਉਸ ਦੇ ਬਾਰੇ ਵੀ ਇਹ ਗੱਲ ਆਖੀ ਗਈ ਹੈ। ਇਸ ਦੇ ਉੱਤੇ ਆਪਾਂ ਰਿਐਕਸ਼ਨ ਲੈਂਦੇ ਹਾਂ। ਸਾਡੇ ਨਾਲ ਮਿੱਠੂ ਸਿੰਘ ਕਾਨੇਕੇ S G P C member ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਸਾਰੇ ਇਸ਼ੂ ਨੂੰ, ਇਸ ਸਾਰੇ ਜਿਹੜਾ ਪਹਿਲ ਕਦਮੀ ਹੋਈ ਹੈ, ਜੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦਾ ਜੋ ਫੈਸਲਾ ਆਇਆ ਤੇ ਜਿਹੜੇ ਕੱਲ੍ਹ ਕਾਰਜਕਾਰਨੀ ਪ੍ਰਧਾਨ ਲਾਏ ਗਏ ਸੀ ਬਲਵਿੰਦਰ ਸਿੰਘ ਭੂੰਦੜ, ਉਸ ਸਾਰੇ ਮਸਲੇ ਨੂੰ ਇਹ ਕਿੱਦਾਂ ਦੇਖ ਰਹੇ ਆ? ਜੀ ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਕਾਨੇਕੇ ਸਾਹਿਬ, ਕਿੱਦਾਂ ਦੇਖਦੇ ਹੋ ਜੀ? ਇਹ ਕਾਫੀ ਦੇਰ ਤੋਂ ਇਹਦੇ ਦੇ ਬਾਰੇ ਕਣਸੂਆਂ ਲੱਗ ਰਹੀਆਂ ਸੀ, ਬੜਾ ਦੇਰ ਤੋਂ ਇੰਤਜ਼ਾਰ ਸੀਗਾ ਤੇ ਜਿਹੜਾ ਫੈਸਲਾ ਅਕਾਲ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਦਾ ਆਇਆ, ਤੁਹਾਡੀ ਕੀ ਪ੍ਰਤੀਕਿਰਿਆ ਜੀ ਉਹਦੇ ਤੇ?
ਸ੍ਰੀ ਅਕਾਲ ਤਖਤ ਸਾਹਿਬ ਦਾ ਜੀ ਜਦੋਂ ਫੈਸਲਾ ਜੋ ਅੱਜ ਹੁਣ ਸੁਣਵਾਇਆ ਜਾ ਰਿਹਾ ਹੈ, ਜਿਹਦੇ ਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੱਡੀਆਂ ਬੱਜਰ ਗਲਤੀਆਂ ਕੀਤੀਆਂ ਨੇ, ਨਾ ਬਖਸ਼ਣ ਯੋਗ ਗਲਤੀਆਂ ਕੀਤੀਆਂ ਨੇ, ਉਹਦੇ ਸੰਬੰਧ ਵਿੱਚ ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ।
ਹਾਂਜੀ, ਹਾਂਜੀ।
ਨਾਲ ਹੀ ਉਸ ਸਮੇਂ ਦੀ ਜਿਹੜੀ ਕੈਬਨਿਟ ਮੰਤਰੀ ਸਾਹਿਬਾਨ ਜਿਹੜੇ ਰਹੇ, ਉਹਨਾਂ ਨੂੰ ਵੀ ਇਹ ਅਕਾਲ ਤਖਤ ਉੱਤੇ ਬੁਲਾਇਆ ਗਿਆ
ਜੀ।
ਤੇ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਕੱਲ ਮਤਲਬ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਬਣਾਇਆ ਗਿਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਵੀ ਬਹੁਤ ਇੱਕ ਗਲਤੀ ਕੀਤੀ ਹੈਗੀ।
ਹਾਂਜੀ
ਸਰਦਾਰ ਸੁਖਬੀਰ ਸਿੰਘ ਬਾਦਲ ਆਪ ਪ੍ਰਧਾਨ ਹੋਵੇ ਤੇ ਐਕਟਿੰਗ ਪ੍ਰਧਾਨ ਦੂਜੇ ਨੂੰ ਬਣਾਵੇ, ਇਹ ਵਿਧਾਨ ਇਜਾਜ਼ਤ ਨਹੀਂ ਦਿੰਦਾ। ਸ਼੍ਰੋਮਣੀ ਅਕਾਲੀ ਦਲ ਦਾ ਵਿਧਾਨ ਹੈ ਜਿਹੜਾ, ਉਹਦੇ ਮੁਤਾਬਕ
ਜੀ
ਫਿਰ ਕੋਈ ਐਕਟਿੰਗ ਪ੍ਰਧਾਨ ਬਣਾਉਣਾ ਬਣਦਾ ਸੀ ਤੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਬਣਾਇਆ ਗਿਆ, ਜਿਹੜੇ ਜਿਹਦੀ ਮਤਲਬ ਫਾਰਮ ਦੇ ਉੱਤੇ ਇਹ ਡੇਰਾ ਸੌਦਾ ਦੇ ਜਿਹੜੇ ਪਹਿਲਾਂ ਗੁਰਮੀਤ ਰਾਮ ਰਹੀਮ ਦੇ ਇਹ ਕੋਰ ਕਮੇਟੀ ਮੈਂਬਰ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗਾਂ ਕਰਦੇ ਰਹੇ ਨੇ।
ਜੀ।
ਇਹਦਾ ਮੈਂ ਖੁਦ ਆਪ ਗਵਾਹ ਵੀ ਚੌਦਾਂ ਮਾਰਚ ਦੋ ਹਜ਼ਾਰ ਚੌਦਾਂ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਮੀਟਿੰਗ ਕੀਤੀ ਗਈ ਇਹ ਕਾਹਨੇਵਾਲ ਫਾਰਮ ਦੇ ਉੱਤੇ। ਅਸੀਂ ਉੱਥੇ ਜਿੱਥੇ ਦਾਸ ਖੁਦ ਮੌਜੂਦ ਸੀ, ਉੱਥੇ ਉਸ ਟਾਈਮ ਤੇ ਮੇਰੇ ਸਰਦਾਰ ਜਗਦੀਪ ਸਿੰਘ ਨਕਈ ਸਾਹਿਬ ਉਹ ਵੀ ਮੇਰੇ ਨਾਲ ਸਨ ਤੇ ਨਾਲ ਹੀ ਭਾਈ ਜਸਵੀਰ ਸਿੰਘ ਜੀ ਰੋਡੇ, ਇਹ ਸਾਹਿਬ ਸਿੰਘ ਸਾਹਿਬਾਨ, ਸਾਬਕਾ ਸਿੰਘ ਸਾਹਿਬਾਨ, ਉਹ ਵੀ ਉੱਥੇ ਮੌਜੂਦ ਸਨ ਔਰ ਹਰਨਾਮ ਸਿੰਘ ਧਾਮੀ ਸਾਹਿਬ ਤੇ ਇੱਕ ਮੈਂਬਰ ਜੋ ਧਰਮਪੁਰਾ ਸਾਹਿਬ
ਇਹ ਇਹ ਜਿਹੜੇ ਜਿਹੜੀ ਜਿਹੜੀ ਇਹ ਇਹ ਮੀਟਿੰਗ ਕੀਤੀ ਗਈ ਸੀ, ਇਹ ਕਿਹਨਾਂ ਨਾਲ ਕੀਤੀ ਗਈ ਸੀ ਜੀ?
ਮੀਟਿੰਗ ਕੀਤੀ ਗਈ ਹੈ ਭਾਈ ਰਾਮ ਰਾਮ ਸਿੰਘ ਸਪਾਲ ਜੋ ਰਾਜਨੀਤਿਕ ਵਿੰਗ ਹੈਗਾ ਡੇਰਾ ਸਰਸਾ ਸੌਦਾ ਦਾ, ਸਰਸੇ ਵਾਲੇ ਸਾਹਿਬ ਦਾ ਰਾਜਨੀਤਿਕ ਵਿੰਗ ਹੈ, ਉਹ ਵਿੰਗ ਦੇ ਸਾਰੇ ਮੁਖੀ ਸਾਹਿਬਾਨ ਰਾਮ ਸਿੰਘ ਜੀ, ਜਗਜੀਤ ਸਿੰਘ ਜੀ ਅਤੇ ਇੱਕ ਹੋਰ ਮੈਂਬਰ ਸੀ, ਤਿੰਨ ਮੈਂਬਰ ਡੇਰਾ ਸਰਸਾ ਵੱਲੋਂ ਭੇਜੇ ਗਏ।
ਹੂੰ ਜੀ।
ਇਹ ਅਸੀਂ ਉਹਨਾਂ ਨੂੰ ਕਿਹਾ ਵੀ ਵੀ ਤੁਹਾਡਾ ਬਾਈਕਾਟ ਕੀਤਾ, ਤੁਸੀਂ ਇੱਥੇ ਕਿਉਂ ਤੁਰੇ ਫਿਰਦੇ ਹੋਗੇ, ਤੁਸੀਂ ਇੱਥੇ ਕਿਵੇਂ ਆਏ ਹੋਗੇ? ਉਹ ਕਹਿੰਦੇ, ਉਹਨਾਂ ਨੇ ਕਿਹਾ ਵੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਮਿਲਣ ਆਏ ਹਾਂ, ਡੇਰਾ ਸਰਸੇ ਦੇ ਦਾ ਜੋ ਗੁਰਮੀਤ ਰਾਮ ਰਹੀਮ ਦਾ ਜੋ ਸੰਦੇਸ਼ ਹੈ ਉਹਦੇ ਸੰਬੰਧ ਵਿੱਚ ਅਸੀਂ ਗੱਲਬਾਤ ਕਰਨ ਵਾਸਤੇ ਇੱਥੇ ਆਏ ਹਾਂ।
ਅੱਛਾ ਜੀ। ਠੀਕ।
ਤੋਂ ਸਾਡਾ ਕਹਿਣ ਤੋਂ ਮਤਲਬ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਗਲਤੀ ਹੋਰ ਕੀਤੀ, ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੂੰ ਜਿਹੜਾ ਹੈਗਾ ਉਹ ਐਕਟਿੰਗ ਪ੍ਰਧਾਨ ਹੈ ਜਿਹੜਾ ਉਹ ਬਣਾਇਆ,
ਹੂੰ ਅੱਛਾ ਜੀ।
ਤੇ ਜਿਹੜਾ ਕਿ ਜਿਹੜਾ ਕਿ ਖੁਦ ਆਪ ਜਿੰਨੇ ਬਾਦਲ ਪਰਿਵਾਰ ਨੇ ਗਲਤੀਆਂ ਕੀਤੀਆਂ ਨੇ, ਉਹ ਬਾਦਲ ਪਰਿਵਾਰ ਦੀਆਂ ਗਲਤੀਆਂ 'ਚ ਹਾਂ 'ਚ ਹਾਂ ਮਿਲਾਉਣ ਵਾਲਾ, ਬਾਦਲ ਪਰਿਵਾਰ ਦੇ ਨਾਲ ਬਾਦਲ ਪਰਿਵਾਰ ਨਾਲ ਰਾਏ ਮਸ਼ਵਰਾ ਕਰਕੇ ਜਿਹਨੇ ਜਿੰਨੀਆਂ ਗਲਤੀਆਂ ਉਹਨਾਂ ਵਿੱਚ ਭਾਗੀਦਾਰ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ।
ਅੱਛਾ ਜੀ। ਤੇ ਫਿਰ ਇਹਦਾ ਮਤਲਬ ਜਿਹੜੀ ਹੁਣ ਇਹ ਜਿਹੜਾ ਫੈਸਲਾ ਲਿਆ ਗਿਆ ਸਿੰਘ ਸਾਹਿਬਾਨ ਦੇ ਵੱਲੋਂ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਤੇ
ਇਹ ਤੁਹਾਨੂੰ ਕੀ ਲੱਗਦਾ?
ਸਿੰਘ ਸਾਹਿਬਾਨ ਨੇ ਠੀਕ ਹੈ ਫੈਸਲਾ ਲਿਆ, ਪਰ ਇਹਨੂੰ ਸਖਤੀ ਨਾਲ ਮੰਨ ਫੈਸਲੇ ਨੂੰ ਇਹ ਦੇਖਦਿਆਂ ਹੋਇਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਕੀਤਾ, ਇਹਨੂੰ ਅਕਾਲੀ ਦਲ ਦੀਆਂ ਹਰੇਕ ਕਿਸਮ ਦੀਆਂ ਸੇਵਾਵਾਂ ਤੋਂ ਇਹਨੂੰ ਮੁਕਤ ਕਰਨਾ ਬਣਦਾ ਹੈ।
ਹੂੰ ਤਾਂ ਜੇ ਮੰਨ ਲਓ ਜਿਹੜਾ ਉਹਨਾਂ ਨੂੰ ਤਰਖਾਹ ਜੀ ਜੀ
ਤੇ ਅਸੀਂ ਅਸੀਂ ਇਹਨੂੰ ਤਰਖਾਹੀਆ ਕਰਾਰ ਤਾਂ ਦਿੱਤਾ ਗਿਆ, ਚੰਗਾ ਗੱਲ ਚੰਗਾ ਕੀਤਾ, ਵਧੀਆ ਇਹ ਫੈਸਲਾ ਹੈ, ਪਰ ਜਦੋਂ ਉਹ ਅਕਾਲ ਤਖਤ ਤੇ ਜਾ ਕੇ ਪੇਸ਼ ਹੋਊਗਾ, ਅਕਾਲ ਤਖਤ ਸਾਹਿਬ ਦੀ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਅਸੀਂ ਇਹੀ ਆਸ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਖਾਤਰ ਸ੍ਰੀ ਅਕਾਲ ਤਖਤ ਸਾਹਿਬ ਜੀ, ਪੰਜ ਪਿਆਰੇ ਸਾਹਿਬਾਨ ਜੀ, ਇਹ ਸਿੰਘ ਸਾਹਿਬਾਨ ਜੀ ਸਾਰੇ ਇਹ ਫੈਸਲਾ ਕਰਨਗੇ ਕਰਨ ਕਿ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਤਾਂ ਬਚ ਸਕਦੀ ਹੈ ਜੇਕਰ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਇਹ ਫੈਸਲੇ ਜਿਹੜੇ ਆ ਉਹ ਸ਼੍ਰੋਮਣੀ ਸਿੰਘ ਸਾਹਿਬਾਨ ਜੀ ਲੈਣਗੇ।
ਨਹੀਂ ਪਰ ਇਹ ਕੀ ਜੀ
ਤੋ ਉਹ ਆਉਣ ਵਾਲਾ ਸਮਾਂ ਦੱਸੂਗਾ। ਪਰ ਇੱਕ ਗੱਲ ਜ਼ਰੂਰ ਹੈ, ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੇ ਉਹਨੇ ਜੋ ਉਹਨਾਂ ਉਹਨਾਂ ਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤਲਬ ਕੀਤਾ ਗਿਆ ਸੀ।
ਜੀ
ਉਹਨਾਂ ਨੇ ਆਪ ਚਿੱਠੀ ਦੇਣ ਦੀ ਬਜਾਏ ਆਪ ਦਸ ਚਿੱਠੀ ਜੋ ਮੰਨ ਲਓ ਆਪਣਾ ਜਵਾਬ ਸੀਗਾ ਉਹਨਾਂ ਨੇ ਆਪ ਦੇਣ ਦੀ ਬਜਾਏ ਸਾਡੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤੋਂ ਬਿਆਨ ਦਵਾਇਆ ਗਿਆ, ਮੁੱਖ ਸਕੱਤਰ ਸਕੱਤਰ ਤੋਂ ਉਹਨੇ ਚਿੱਠੀ ਜਾਰੀ ਕਰਵਾਈ ਗਈ ਹੈ। ਇੱਥੇ ਇਹ ਇੱਥੇ ਸ਼੍ਰੋਮਣੀ ਜਿਹੜੀ ਬਾਨਵੇਂ ਲੱਖ ਰੁਪਏ ਦੀਆਂ ਇਸ਼ਤਿਹਾਰ ਦਿੱਤੇ ਗਏ ਨੇਗੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਦਾ ਪ੍ਰਧਾਨ ਜਿਵੇਂ ਜ਼ਿੰਮੇਵਾਰ ਹੈ, ਭਾਵੇਂ ਉਸ ਟਾਈਮ ਦਾ ਪ੍ਰਧਾਨ ਇਹ ਨਹੀਂ ਸੀ, ਪਰ ਉਹ ਸਮੇਂ ਦਾ ਪ੍ਰਧਾਨ ਉਸ ਸਮੇਂ ਦੀ ਐਗਜ਼ੈਕਟਿਵ ਜ਼ਿੰਮੇਵਾਰ ਬਣਦੀ ਹੈ। ਸੋ ਇਹ ਸਾਰਿਆਂ ਨੂੰ ਸਮੇਤ ਹਰਜਿੰਦਰ ਸਿੰਘ ਧਾਮੀ ਜੀ, ਜਿਹਨੇ ਜਿਹਨੇ ਮਤਲਬ ਅਕਾਲ ਤਖਤ ਸਾਹਿਬ ਨੂੰ ਪਰ ਜੋ ਚਿੱਠੀ ਇਹ ਲਿਖਵਾ ਕੇ ਆਪਦੀ ਬਜਾਏ ਇਹ ਪ੍ਰਤਾਪ ਸਿੰਘ ਜੀ ਤੋਂ ਦਸਤਖਤ ਕਰਵਾ ਕੇ ਉਹਨਾਂ ਰਾਹੀਂ ਚਿੱਠੀ ਇਹ ਅਕਾਲ ਤਖਤ ਸਾਹਿਬ ਨੂੰ ਦਿੱਤੀ ਗਈ ਹੈ ਸਪਸ਼ਟੀਕਰਨ ਦੀ, ਉਹ ਇਹਨਾਂ ਨੂੰ ਆਪ ਸਪਸ਼ਟੀਕਰਨ ਦੇਣਾ ਬਣਦਾ ਸੀਗਾ। ਸੋ ਇਹ ਵੀ ਅਕਾਲ ਤਖਤ ਸਾਹਿਬ ਨਾਲ ਸਿੰਘ ਸਾਹਿਬਾਂ ਨਾਲ ਨੂੰ ਗੁਮਰਾਹ ਕਰਨ ਵਾਲੀ ਗੱਲ ਕੀਤੀ ਹੈ ਧਾਮੀ ਨੇ।
ਤੇ ਤੁਹਾਨੂੰ ਕੀ ਲੱਗਦਾ ਫਿਰ ਵੀ ਉਹ ਜਿਹੜੇ ਬੰਦੇ ਜਿਹੜੇ ਬੰਦੇ ਨੇ ਉਹ ਸਾਰੇ ਜਿਹੜੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ?
ਹਾਂ, ਬਲੀ ਦਾ ਬੱਕਰਾ ਬਣਾ ਰਿਹਾ, ਇਹ ਜ਼ਿੰਮੇਵਾਰ ਹੈ ਜਿਹੜਾ ਉਹ ਜੋ ਪ੍ਰਬੰਧਕ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਬਣਦੇ ਨੇਗੇ, ਚਾਹੇ ਉਸ ਟਾਈਮ ਤੇ ਉਹ ਹੋਰ ਸਨ, ਪਰ ਇਹਦਾ ਹੁਣ ਜਵਾਬ ਦੇਣ ਦਾ ਜਿਹੜਾ ਹੱਕ ਹੈਗਾ ਉਹ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਬਣਦਾ ਹੈਗਾ, ਜਿਹੜਾ ਕਿ ਜਿਹਨੇ ਕਿ ਅਕਾਲ ਤਖਤ ਸਾਹਿਬ ਤੇ ਜੋ ਜਵਾਬ ਮੰਗਿਆ ਸੀ, ਸਪਸ਼ਟੀਕਰਨ ਮੰਗਿਆ ਸੀ, ਉਹ ਸਪਸ਼ਟੀਕਰਨ ਨੇ ਮੁਲਾਜ਼ਮਾਂ ਤੋਂ ਦਵਾਇਆ।
ਹੂੰ ਤੇ ਤੁਹਾਨੂੰ ਇਹ ਵੀ ਲੱਗਦਾ ਕਿ ਇਹ ਜਿਹੜਾ ਇਹ ਤੁਸੀਂ ਮੈਂਬਰ ਹੋ ਮਤਲਬ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੁਹਾਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਸਾਰਾ ਮਸਲਾ ਚੁੱਕਿਆ ਗਿਆ, ਜੇ ਪੰਥਕ ਹਿੱਤਾਂ ਦੀ ਗੱਲ ਹੈ ਤਾਂ ਜਦੋਂ ਉੱਨੀ ਸੌ ਸਤਾਨਵੇਂ ਤੋਂ ਬਾਦਲ ਗਵਰਨਮੈਂਟ ਬਣੀ ਹੈ ਤਾਂ ਉਦੋਂ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਚਾਹੇ ਉਹ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਜਾਂ ਅਫਸਰ ਸੀਗੇ ਉਹਨਾਂ ਨੂੰ ਜਿਹੜੀ ਸਜ਼ਾਵਾਂ ਦੇਣ ਦੀ ਗੱਲ ਸੀ, ਜਾਂ ਹੋਰ ਜਿਹੜਾ ਜਿਹੜੇ ਜਿਹੜੇ ਸ਼ਹੀਦ ਪਰਿਵਾਰ ਨੇ ਉਹਨਾਂ ਦੇ ਨਾਲ ਖੜਨ ਦੀ ਗੱਲ ਸੀ, ਉਹ ਸਾਰੀਆਂ ਗੱਲਾਂ ਦੇ ਬਾਰੇ ਵੀ ਜਿਹੜਾ ਰੋਸ ਹੈਗਾ ਉਹਨੂੰ ਵੀ ਨਾਲ ਲੈਣਾ ਚਾਹੀਦਾ ਸੀ, ਕਿਉਂਕਿ ਇਹ ਸਾਰੀ ਗੱਲਬਾਤ ਜਿਹੜੀ ਹੈ ਦੋ ਹਜ਼ਾਰ ਸੱਤ ਤੋਂ ਤਾਂ ਦੋ ਹਜ਼ਾਰ ਸਤਾਰਾਂ ਦਾ, ਖਾਸ ਤੌਰ ਤੇ ਇਹ 'ਚ ਬੇਅਦਬੀ ਤੇ ਡੇਰਾ ਸੱਚਾ ਸੌਦਾ ਦੇ ਸਾਧ ਵਾਲੀ ਗੱਲ ਤਾਂ ਸਾਰੀ ਆ ਰਹੀ ਹੈ, ਬਾਕੀ ਸਾਰੀਆਂ ਗੱਲਾਂ ਨੂੰ ਪਰੇ ਰੱਖਿਆ ਗਿਆ।
ਜਿਸ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਹਾਲਾਤ ਵਿਗੜੇ, ਉਹ ਘਟਨਾ ਸੀ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ, ਜਿੱਥੇ ਤੇਰਾਂ ਸਾਲ ਸਿੰਘਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਤੇਰਾਂ ਸਿੰਘਾਂ ਨੂੰ ਮਤਲਬ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਹੋਵੇ, ਨਿਰੰਕਾਰੀ ਇੱਕ ਗੋਲੀ ਕਾਂਡ ਵਾਪਰਿਆ ਸੀ ਅੰਮ੍ਰਿਤਸਰ ਵਿਖੇ।
ਹੂੰ ਜੀ ਜੀ ਜੀ
ਆ ਉੱਥੋਂ ਤੋਂ ਲੈ ਕੇ ਉੱਨੀ ਸੌ ਅਠੱਤਰ ਤੋਂ ਲੈ ਕੇ ਲਗਾਤਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਇਹ ਗਲਤੀਆਂ ਕਰਦਾ ਤੁਰਿਆ ਰਿਹਾ ਹੈ। ਜੋ ਪੀੜ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਦਾ ਪੀੜ ਸੀ, ਜਿਸ ਤੇ ਬੜੀ ਨਸਲਕੁਸ਼ੀ ਹੋਈ ਹੈ, ਬੜੇ ਪੁਲਿਸ ਮੁਕਾਬਲੇ ਹੋਏ ਨੇਗੇ, ਉਹ ਪੀੜ ਦੌਰਾਨ ਜੋ ਘਟਨਾ ਵਾਪਰੀਆਂ ਨੀਆਂ ਉਹਨਾਂ ਦੇ ਸੰਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਮੈਂ ਵਾਈਟ ਪੇਪਰ ਜਾਰੀ ਕਰੂੰਗਾ ਤੇ ਸਾਡੀ ਸਰਕਾਰ ਆਉਣ ਦੇ ਉੱਤੇ ਤੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਸਤਾਨਵੇਂ ਦੇ ਵਿੱਚ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ ਸ਼੍ਰੋਮਣੀ ਅਕਾਲੀ ਦਲ ਨੂੰ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਉਹ ਇਸ ਕਰਕੇ ਬਣਿਆ। ਪਰ ਅਫਸੋਸ ਇਸ ਗੱਲ ਦਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਹ ਸਾਰਾ ਕੁਛ ਹੈ ਜਿਹੜਾ ਇਹ ਕਹਿ ਕੇ ਕਿ ਹੁਣ ਜ਼ਖਮ ਚੇੜਨੇ ਨਹੀਂ ਬਣਦੇ ਹਨ, ਜੋ ਕੁਛ ਹੋ ਗਿਆ ਹੋ ਗਿਆ ਕਹਿ ਕੇ ਉਹ ਅੱਗੇ ਤੁਰਦੇ ਲੱਗੇ। ਤੇ ਉਸ ਤੋਂ ਬਾਅਦ ਸੀਗਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਜੋ ਜਿਨ੍ਹਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਸੀ। ਉਹਦੀ ਰਿਪੋਰਟ ਵੀ ਜੋ ਭਾਰੀ ਦਬਾਅ ਸੀ ਲੋਕਾਂ ਦਾ, ਉਹਦੇ ਤਹਿਤ ਸਰਕਾਰ ਨੂੰ ਇਨਕੁਆਇਰੀ ਤਾਂ ਕਰਾਉਣੀ ਪਈ, ਪਰ ਉਹ ਰਿਪੋਰਟ ਨੇ ਦੱਬੀ ਆਪਦੇ ਕੋਲੇ। ਫਿਰ ਆ ਦੋ ਹਜ਼ਾਰ ਸੱਤ ਦੀਆਂ ਘਟਨਾਵਾਂ ਜਿਨ੍ਹਾਂ ਦੀ ਗੱਲ ਹੁਣ ਅਕਾਲ ਤਖਤ ਸਾਹਿਬ ਤੇ ਪਹੁੰਚੀ, ਲੰਮੇ ਸਮੇਂ ਤੋਂ ਲੈ ਕੇ ਇੱਕ ਪਰਿਵਾਰ ਹੈ ਜਿਹੜਾ ਇੱਕ ਪਾਰਟੀ ਉੱਤੇ ਕਾਬਜ਼ ਹੋ ਕੇ ਉਹ ਗਲਤੀਆਂ ਕਰਦਾ ਤੁਰਿਆ ਆ ਰਿਹਾ ਹੈਗਾ। ਉਹ ਨਾ ਬਖਸ਼ਣ ਯੋਗ ਗਲਤੀਆਂ ਨੇਗੀਆਂ, ਉਹ ਬੜੇ ਬੱਜਰ ਗਲਤੀਆਂ ਨੇਗੀਆਂ। ਇਸ ਲਈ ਇਸ ਪਰਿਵਾਰ ਨੂੰ ਕੋਈ ਹੱਕ ਨਹੀਂ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰੇ, ਨਾ ਹੀ ਸਰਦਾਰ ਪ੍ਰਕਾਸ਼ ਸਿੰਘ ਨੂੰ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਫਕਰੇ ਕੌਮ ਦਾ ਖਿਤਾਬ ਦਿੱਤਾ ਗਿਆ, ਉਹ ਵੀ ਸਿੰਘ ਸਾਹਿਬਾਨਾਂ ਨੂੰ ਬੇਨਤੀ ਹੈ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਹੈ ਉਹ ਵਾਪਸ ਲਵੇ, ਕਿਉਂਕਿ ਉਹਨਾਂ ਦੇ ਸਮੇਂ ਦੌਰਾਨ ਜਿੰਨੀਆਂ ਬੱਜਰ ਗਲਤੀਆਂ ਹੋਈਆਂ, ਜਿੰਨੀਆਂ ਭਾਰੀ ਗਲਤੀਆਂ ਹੋਈਆਂ, ਜਿੰਨੇ ਭਾਰੀ ਪਾਪ ਹੋਏ ਨੇਗੇ ਇਹ ਪੰਜਾਬ ਦੀ ਧਰਤੀ ਤੇ, ਜਿਵੇਂ ਪੰਜਾਬ ਨੂੰ ਲੁੱਟਿਆ ਗਿਆ, ਕੁੱਟਿਆ ਗਿਆ, ਆ ਉਹ ਹੱਕ ਹਕੂਕ ਹੈ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਾ ਜੋ ਖਿਤਾਬ ਦਿੱਤਾ ਗਿਆ, ਉਹ ਬਿਲਕੁਲ ਵਾਪਸ ਹੋਣਾ ਚਾਹੀਦਾ।
ਤੇ ਤੁਸੀਂ ਕੀ ਜੀ ਜਿਹੜਾ ਜਿਹੜਾ ਹੁਣ ਫਿਰ ਸਿਚੁਏਸ਼ਨ, ਜਿਹੜੇ ਲੋਕ ਇਹਦੇ ਵਿੱਚ ਸੁਧਾਰ ਲਹਿਰ ਵਾਲੇ ਨੇ ਜਾਂ ਤੁਹਾਡੇ ਵਰਗੇ ਜਿਹੜੇ ਕ੍ਰਿਟਿਕ ਨੇ, ਜਿਹੜੇ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਨੇ ਜਾਂ ਬਾਹਰ ਨੇ, ਇੱਕ ਸੁਧਾਰ ਲਹਿਰ ਵੀ ਚੱਲੀ ਹੋਈ ਹੈ, ਬਹੁਤ ਸਾਰੇ ਲੋਕ ਇਹ ਗੱਲ ਦਾ ਇਲਜ਼ਾਮ ਵੀ ਲਾ ਰਹੇ ਆ ਵੀ ਇਹ ਜਿਹੜੇ ਸਾਰੇ ਜੋ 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 ਬਾਦਲ ਅਕਾਲੀ ਦਲ ਦੀਆਂ ਗਲਤੀਆਂ ਨੇ ਉਸ ਦੇ ਆੜ ਥੱਲੇ ਹੁਣ ਜਿਹੜੀ ਬੀਜੇਪੀ ਹੈ ਉਹ ਆਪਣੀ ਕਿਸਮ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਪੰਥਕ ਸੰਸਥਾਵਾਂ ਦੇ ਵਿੱਚ ਕਾਬਜ਼ ਕਰਾਉਣ ਦੀ ਤਾਕ ਦੇ ਵਿੱਚ ਹੈ।
ਇਹ ਚਿੱਟੇ ਦਾ
ਤਾਂ ਜਿਹੜੇ ਇਹ ਸਾਰੇ ਐਲੀਗੇਸ਼ਨ ਨੇ ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਜਿਹੜੇ
ਅਸੀਂ ਅਸੀਂ ਕੋਈ ਪੰਥਕ ਅਸੀਂ ਇਸ ਗੱਲ ਤੇ ਕੋਈ ਦੌੜ 'ਚ ਨਹੀਂ ਹਾਂ।
ਹੂੰ
ਅਸੀਂ ਚਾਹੁੰਦੇ ਕਿ ਖੇਤਰੀ ਪਾਰਟੀ ਆ ਪੰਜਾਬ ਦੇ ਵਿੱਚ ਮਜ਼ਬੂਤ ਹੋਵੇ। ਖੇਤਰੀ ਪਾਰਟੀ ਹੀ ਇੱਕੋ ਇੱਕ ਪਾਰਟੀ ਰਹੀ ਹੈ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ। ਇਹਨੂੰ ਜੋ ਨਿਘਾਰ ਤੱਕ ਲੈ ਗਏ, ਅਰਸ਼ ਤੋਂ ਫਰਸ਼ ਤੱਕ ਲੈ ਗਏ, ਉਹ ਪਰਿਵਾਰਾਂ ਨੂੰ, ਉਹ ਲੋਕਾਂ ਨੂੰ ਇਹ ਤੋਂ ਬਾਹਰ ਕੱਢਿਆ ਜਾਵੇ। ਸਹੀ ਅਰਥਾਂ ਵਿੱਚ ਸਹੀ ਮੁੱਦੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਉਹ ਲੋਕ ਹਿੱਤਾਂ ਲਈ ਸੰਘਰਸ਼ ਕਰਦਾ ਹੋਇਆ ਅੱਗੇ ਵਧੇ। ਅਸੀਂ ਇਹ ਕੁਝ ਵੇਖਣਾ ਚਾਹੁੰਦੇ ਹਾਂ। ਅਸੀਂ ਕਿਸੇ ਕਬਜ਼ੇ ਦੀ ਲੜਾਈ ਕਰਕੇ ਨਹੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ। ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਬਿਲਕੁਲ ਹੀ ਇਹ ਖਤਮ ਹੋ ਚੁੱਕੀ ਹੈਗੀ ਲਗਭਗ, ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਕਾਰਤਾ। ਅਸੀਂ ਚਾਹੁੰਦੇ ਹਾਂ ਕਿ ਇਹ ਪ੍ਰਾਂਤਕ ਪਾਰਟੀ ਜਿਹਦਾ ਐਡਾ ਵੱਡਾ ਲੰਮਾ ਇਤਿਹਾਸ ਸੀਗਾ, ਜਿਹਨੇ ਐਡੀਆਂ ਕੁਰਬਾਨੀਆਂ ਕੀਤੀਆਂ ਨੇ, ਉਹਨੂੰ ਕਿਵੇਂ ਜਿਉਂਦਾ ਰੱਖਿਆ ਜਾ ਸਕੇ, ਇਹ ਉਹਦੀ ਮੁੜ ਸੁਰਜੀਤੀ ਲਈ ਅਸੀਂ ਯਤਨਸ਼ੀਲ ਆਂਗੇ ਤਾਂ ਕਿ ਪੰਜਾਬ, ਪੰਜਾਬੀਆਂ, ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਹੋ ਸਕੇ।
ਜੀ ਜੀ ਤੁਹਾਨੂੰ ਉਮੀਦ ਹੈ ਹੁਣ ਕਿ ਉਹ ਮਾਫੀ ਮੰਗਣਗੇ ਜਾਂ ਕੀ ਸਿਨਾਰੀਓ ਬਣਨ ਦੀ ਉਮੀਦ ਤੁਸੀਂ ਲਾਉਂਦੇ ਹੋ ਜਾਂ ਕੀ ਉਮੀਦ ਕਰਦੇ ਹੋ?
ਹਾਂਜੀ,
ਹੁਣ ਕੀ ਤੁਹਾਨੂੰ ਉਮੀਦ ਹੈ, ਜੋ ਇਹਨਾਂ ਨੇ ਟਾਈਮ ਦਿੱਤਾ ਗਿਆ ਪੰਦਰਾਂ ਦਿਨਾਂ ਦਾ, ਉਸ ਤੋਂ ਬਾਅਦ ਤੁਹਾਨੂੰ ਕੀ ਕੀ ਉਮੀਦ ਕਰਦੇ ਹੋ ਜਾਂ ਕੀ ਤੁਸੀਂ ਸੁਜੈਸਟ ਕਰਦੇ ਹੋ ਅਕਾਲੀ ਦਲ ਦੇ ਪ੍ਰਧਾਨ ਨੂੰ ਜਾਂ ਉਸ ਸਮੇਂ ਦੀ ਕੈਬਨਿਟ ਨੂੰ? ਉਹਦੇ ਵਿੱਚ ਸੁਧਾਰ ਲਹਿਰ ਦੇ ਬੰਦੇ ਵੀ ਸ਼ਾਮਲ ਨੇ।
ਹਿੱਤ ਜੋ ਪੰਜਾਬ ਦੇ ਹਿੱਤ ਨੂੰ ਇਸ ਗੱਲ ਦੀ ਮੰਗ ਕਰਦੇ ਹਨ ਕਿ ਪਿਛਲੇ ਸਮੇਂ 'ਚ ਸਹੀ ਸਹੀ ਰਿਵਿਊ ਕੀਤਾ ਜਾਵੇ, ਸਹੀ ਸਹੀ ਪੜਚੋਲ ਕੀਤੀ ਜਾਵੇ।
ਠੀਕ ਹੈ ਜੀ।
ਜੋ ਬਣਦੀਆਂ ਗਲਤੀਆਂ ਨੇ ਜਿਸ ਦੇ ਜਿਨ੍ਹਾਂ ਕਿਸੇ ਨੇ ਕੀਤੀਆਂ ਨੇਗੀਆਂ, ਉਹ ਆਪਦਾ ਗਲਤੀਆਂ ਨੂੰ ਮੰਨ ਕੇ ਇਹ ਇਹਦੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨ ਤੋਂ ਪਾਸੇ ਕਿਨਾਰਾ ਕਸ਼ੀ ਕਰਨ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕੀਤਾ ਜਾ ਸਕੇ।
ਜੀ ਧੰਨਵਾਦ, ਧੰਨਵਾਦ ਜੀ। ਇਹ ਸਨ।
ਧੰਨ ਧੰਨਵਾਦ ਜੀ, ਧੰਨਵਾਦ।